ਦੇ ਨਾਲ।
ਦਰਖਤਾਂ ਦੀ ਕਟਾਈ ਦੇ ਉੱਤੇ ਜਿਹੜਾ ਬਹੁਤ ਲੰਮਾ ਸਮਾਂ ਵੇਸਟ ਕੀਤਾ ਜਾਂਦਾ ਜੀ, ਜੋ ਸਾਨੂੰ ਪਤਾ ਵੀ ਇਹ ਦਰਖਤ ਕੱਟੇ ਬਿਨਾਂ ਨਹੀਂ ਸਰਦਾ। ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਮੰਤਰੀ ਜੀ ਨੂੰ ਵੀ ਮਿਲ ਕੇ ਦੱਸਿਆ ਜੀ, ਕੋਟਕਪੂਰਾ ਰੋਡ ਤੇ ਸਾਡਾ ਪੁਲ ਬਣ ਰਿਹਾ ਜੀ 20 ਕਰੋੜ ਦੀ ਲਾਗਤ ਨਾਲ, ਸਿਰਫ 4 ਸਫੈਦੇ ਸਾਹਮਣੇ ਖੜੇ ਹੋਣ ਕਾਰਨ ਉਹ ਪੁਲ ਰੁਕਿਆ ਹੋਇਆ ਹੈ।
ਜਿਹੜਾ ਪ੍ਰੋਜੈਕਟ ਹੈ, ਇਹ ਤਾਂ ਇਹਨਾਂ ਨੇ ਲਿਆਂਦਾ ਨਹੀਂ, ਇਹ ਤਾਂ ਸਾਡਾ ਹੀ ਪਾਸ ਕੀਤਾ ਹੋਇਆ ਹੈ। ਸਾਡੇ ਵੇਲੇ ਦੀ ਟੈਂਡਰ ਹੋਏ ਹੋਏ ਆ, ਸਾਡੇ ਵੇਲੇ ਦੇ ਪੈਸੇ ਆਏ ਹੋਏ ਆ। ਇਹਨਾਂ ਨੇ ਤਾਂ ਸਿਰਫ ਚਾਰ ਸਫੈਦਿਆਂ ਦਾ ਇੰਤਜ਼ਾਮ ਕਰਨਾ ਸੀ। ਇਹਨਾਂ ਤੋਂ 2.5 ਸਾਲਾਂ 'ਚ ਚਾਰ ਸਫੈਦਿਆਂ ਦਾ ਇੰਤਜ਼ਾਮ ਨਹੀਂ ਹੋਇਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਦੀ ਲੰਘਦੀਆਂ ਜੌੜੀਆਂ ਨਹਿਰਾਂ ਦੇ ਕੋਟਕਪੂਰਾ ਰੋਡ ਵਾਲੇ ਪੁਲ ਦਾ ਕੰਮ ਇਸ ਵੇਲੇ ਅੱਧ ਵਿਚਕਾਰੇ ਲਮਕ ਗਿਆ ਏ ਤੇ ਟ੍ਰੈਫਿਕ ਦੀ ਸਮੱਸਿਆ ਵਧਣ ਕਰਕੇ ਲੋਕ ਲਗਾਤਾਰ ਦੁਖੀ ਹੋਣ ਲੱਗੇ ਹਨ। ਹਾਲੇ ਤੀਕ ਗ੍ਰੀਨ ਟ੍ਰਿਬਿਊਨਲ ਨੇ ਪੁਲ ਦੇ ਅੱਗੇ ਕੋਟਕਪੂਰਾ ਵਾਲੇ ਪਾਸੇ ਜਿਹੜੇ ਅੱਗੇ ਆ ਰਹੇ ਸਫੈਦੇ ਆ, ਉਹਨਾਂ ਨੂੰ ਕੱਟਣ ਦੀ ਮਨਜ਼ੂਰੀ ਨਹੀਂ ਦਿੱਤੀ ਤੇ ਇਹ ਮਨਜ਼ੂਰੀ ਹਾਲੇ ਤੱਕ ਨਾ ਲਈ ਜਾ ਸਕਣ ਕਰਕੇ ਹਲਕੇ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਨੇ ਸੱਤਾਧਾਰੀਆਂ ਤੇ ਵੱਖਰੀ ਤੇ ਨਿਵੇਕਲੀ ਟਿੱਪਣੀ ਕੀਤੀ ਹੈ। ਪਰ ਉਸ ਤੋਂ ਪਹਿਲਾਂ ਸੁਣਾਉਣੇ ਆ ਤੁਹਾਨੂੰ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਗ੍ਰੀਨ ਟ੍ਰਿਬਿਊਨਲ ਵੱਲੋਂ ਇਹ ਮਨਜ਼ੂਰੀ ਨਾ ਦਿੱਤੇ ਜਾਣ ਕਰਕੇ Faridkot ਦੇ ਵਿਧਾਇਕ ਨੇ ਇਸ ਮਾਮਲੇ ਨੂੰ ਐਤਕੀ ਵਿਧਾਨ ਸਭਾ ਦੇ ਸੈਸ਼ਨ ਵਿੱਚ ਵੀ ਉਠਾਇਆ ਸੀ।
ਇਹ ਦਰਖਤਾਂ ਦੀ ਕਟਾਈ ਦੇ ਉੱਤੇ ਜਿਹੜਾ ਬਹੁਤ ਲੰਮਾ ਸਮਾਂ ਵੇਸਟ ਕੀਤਾ ਜਾਂਦਾ ਜੀ, ਜੋ ਸਾਨੂੰ ਪਤਾ ਵੀ ਇਹ ਦਰਖਤ ਕੱਟੇ ਬਿਨਾਂ ਨਹੀਂ ਸਰਦਾ। ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਮੰਤਰੀ ਜੀ ਨੂੰ ਵੀ ਮਿਲ ਕੇ ਦੱਸਿਆ ਜੀ, ਕੋਟਕਪੂਰਾ ਰੋਡ ਤੇ ਸਾਡਾ ਪੁਲ ਬਣ ਰਿਹਾ ਜੀ 20 ਕਰੋੜ ਦੀ ਲਾਗਤ ਨਾਲ, ਸਿਰਫ 4 ਸਫੈਦੇ ਸਾਹਮਣੇ ਖੜੇ ਹੋਣ ਕਾਰਨ ਉਹ ਪੁਲ ਰੁਕਿਆ ਹੋਇਆ ਹੈ। ਪਰ ਉਸ ਤੋਂ ਬਾਅਦ ਉਹ ਜਿਹੜੇ ਠੇਕੇਦਾਰ ਉਹ ਆਰਬਿਟ੍ਰੇਸ਼ਨਾਂ ਪਾਉਂਦੇ ਸਾਡੇ ਤੇ, ਜਿਹੜਾ 20 ਕਰੋੜ ਵਾਲਾ ਪੁਲ ਆ 40 ਕਰੋੜ ਦਾ ਬਣਦਾ ਤੇ ਲੋਕਾਂ ਨੂੰ ਸਾਲਾਂ ਬੱਧੀ ਖੱਜਲ ਖੁਆਰ ਹੋਣਾ ਪੈਂਦਾ। ਸੋ ਇਸ ਵਾਸਤੇ ਜਿਹੜੇ ਐਨਓਸੀ ਹੈ, ਜਿਹੜੇ ਫੋਰੈਸਟ ਨਾਲ ਸੰਬੰਧਿਤ, ਉਹ ਤੁਰੰਤ ਜਾਰੀ ਕੀਤੇ ਜਾਣੇ ਚਾਹੀਦੇ ਆ।
Faridkot ਵਿੱਚ ਵਿਕਾਸ ਦੇ ਨਾਂ ਤੇ ਚੱਲ ਰਹੇ ਕੰਮ ਤਾਂ ਹੁਣ ਕਈ ਲੋਕਾਂ ਲਈ ਸਿਰਦਰਦੀ ਵੀ ਬਣਨ ਲੱਗੇ ਹਨ, ਕਿਉਂਕਿ ਬਿਨਾਂ ਮਨਜ਼ੂਰੀਆਂ ਲਿਆਂ ਇਹ ਕੰਮ ਸ਼ੁਰੂ ਕੀਤੇ ਤੇ ਹੁਣ ਇਹ ਕੰਮ ਅੱਧ ਵਿਚਕਾਲੇ ਰੋਕਣੇ ਪੈ ਰਹੇ ਹਨ। ਇਹਨਾਂ ਵਿੱਚੋਂ ਇੱਕ ਪ੍ਰਮੁੱਖ ਕੰਮ ਹੈ ਕੋਟਕਪੂਰਾ ਰੋਡ ਤੇ ਜੌੜੀਆਂ ਨਹਿਰਾਂ ਉੱਪਰ ਬਣ ਰਿਹਾ ਪੁਲ, ਜੋ 3 ਮਹੀਨਿਆਂ ਤੋਂ ਰੁਕਿਆ ਹੋਇਆ ਹੈ ਤੇ ਗ੍ਰੀਨ ਟ੍ਰਿਬਿਊਨਲ ਨੇ ਇਸ ਪੁਲ ਦੇ ਸਾਹਮਣੇ ਆ ਰਹੇ 50 ਸਾਲ ਤੋਂ ਵੱਧ ਪੁਰਾਣੀ ਉਮਰ ਦੇ ਸਫੈਦਿਆਂ ਨੂੰ ਕੱਟਣ ਦੀ ਹਾਲੇ ਤੱਕ ਮਨਜ਼ੂਰੀ ਨਹੀਂ ਦਿੱਤੀ। Faridkot ਦੇ ਵਿਧਾਇਕ ਨੇ ਇਸ ਮਾਮਲੇ ਨੂੰ ਐਤਕੀ ਵਿਧਾਨ ਸਭਾ ਦੇ ਸੈਸ਼ਨ ਵਿੱਚ ਵੀ ਉਠਾਇਆ ਸੀ ਕਿ ਗ੍ਰੀਨ ਟ੍ਰਿਬਿਊਨਲ ਮਨਜ਼ੂਰੀਆਂ ਛੇਤੀ ਨਹੀਂ ਭੇਜਦਾ, ਜਿਸ ਕਾਰਨ ਕੰਮ ਲਟਕ ਰਿਹਾ ਹੈ ਤੇ ਇਸੇ ਕਰਕੇ ਬਾਅਦ ਵਿੱਚ ਇਹਨਾਂ ਕੰਮਾਂ ਦਾ ਖਰਚਾ ਵੀ ਵੱਧ ਜਾਂਦਾ ਹੈ। ਉਹਨਾਂ ਨੇ ਕੋਟਕਪੂਰਾ ਰੋਡ ਵਾਲੇ ਇਸ ਪੁਲ ਦੀ ਉਦਾਹਰਨ ਵੀ ਦਿੱਤੀ ਕਿ ਇਹ ਕੰਮ ਸਫੈਦੇ ਕੱਟਣ ਦੀ ਮਨਜ਼ੂਰੀ ਨਾ ਮਿਲਣ ਕਰਕੇ ਰੁਕਿਆ ਹੋਇਆ ਹੈ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਕਿ ਗ੍ਰੀਨ ਟ੍ਰਿਬਿਊਨਲ ਨੂੰ ਲਿਖਣ ਕਿ ਉਹ ਚੱਲ ਰਹੇ ਪ੍ਰੋਜੈਕਟਾਂ ਪ੍ਰਤੀ ਬਣਦੀਆਂ ਮਨਜ਼ੂਰੀਆਂ ਤੁਰੰਤ ਜਾਰੀ ਕਰਨ ਤਾਂ ਕਿ ਕੰਮਾਂ ਨੂੰ ਅੱਧ ਵਿਚਕਾਰੇ ਨਾ ਰੋਕਣਾ ਪਵੇ।
Faridkot ਤੋਂ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਨੇ ਇਸ ਮਾਮਲੇ 'ਚ ਕਿਹਾ ਕਿ ਨਹਿਰਾਂ ਉੱਪਰ ਪੁਲ ਬਣਾਉਣ ਦੇ ਕੰਮ ਦਾ ਪ੍ਰੋਜੈਕਟ ਕਾਂਗਰਸ ਸਰਕਾਰ ਵੇਲੇ ਬਣਿਆ ਸੀ ਤੇ ਉਹਨਾਂ ਨੇ ਇਸ ਦੇ ਟੈਂਡਰ ਲਾ ਕੇ ਇਸ ਦੇ ਪੈਸਿਆਂ ਦਾ ਵੀ ਪ੍ਰਬੰਧ ਕੀਤਾ, ਪਰ ਸੱਤਾਧਾਰੀਆਂ ਨੇ ਚਾਰ ਸਫੈਦੇ ਕੱਟਣੇ ਸੀ ਤੇ 2.5 ਸਾਲਾਂ ਵਿੱਚ ਇਹ ਕੰਮ ਵੀ ਨਹੀਂ ਕਰ ਸਕੇ।
ਅਲੀ ਸਾਹਿਬ, ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਨਾ, ਇਹ ਸਿਰੇ ਲਾਉਣੇ ਬਹੁਤ ਔਖੇ। ਅਫਸਰਾਂ ਨੇ ਵੋਟਾਂ ਨਹੀਂ ਲੈਣੀਆਂ ਹੁੰਦੀਆਂ, ਅਸੀਂ ਸਿਆਸੀ ਬੰਦਿਆਂ ਨੇ ਲੈਣੀਆਂ ਹੁੰਦੀਆਂ। ਇਹ ਤਾਂ ਆਪ ਪੈਰਵਾਈ ਕਰਕੇ, ਆਪ ਮਗਰ ਫਿਰ ਕੇ, ਆਪ ਹਿੰਮਤ ਕਰਕੇ, ਆਪ ਦੇਖ ਕੇ ਕਿ ਕਿਵੇਂ ਕਿਹੜਾ ਕੰਮ ਕਿਵੇਂ ਕਰਾਉਣਾ, ਤਾਂ ਜਾ ਕੇ ਸਿਰੇ ਲੱਗਦੇ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਬਹੁਤ ਵੱਡੀ ਸਰਕਾਰ ਦੀ ਵੀ ਨਲਾਇਕੀ ਹੈ ਤੇ ਬਹੁਤ ਵੱਡੀ ਲੋਕਲ ਸਿਆਸੀ ਬੰਦਿਆਂ ਦੀ ਵੀ ਨਲਾਇਕੀ ਹੈ ਕਿ ਇਹ ਗੱਲਾਂ ਇਹਨਾਂ ਨੂੰ ਸੋਚਣੀਆਂ ਚਾਹੀਦੀਆਂ। ਹਾਲਾਂਕਿ ਜਿਹੜਾ ਪ੍ਰੋਜੈਕਟ ਹੈ, ਇਹ ਤਾਂ ਇਹਨਾਂ ਨੇ ਲਿਆਂਦਾ ਨਹੀਂ, ਇਹ ਤਾਂ ਸਾਡਾ ਹੀ ਪਾਸ ਕੀਤਾ ਹੋਇਆ, ਸਾਡੇ ਵੇਲੇ ਦੀ ਟੈਂਡਰ ਹੋਏ ਹੋਏ ਆ, ਸਾਡੇ ਵੇਲੇ ਦੇ ਪੈਸੇ ਆਏ ਹੋਏ ਆ। ਇਹਨਾਂ ਨੇ ਤਾਂ ਸਿਰਫ ਚਾਰ ਸਫੈਦਿਆਂ ਦਾ ਇੰਤਜ਼ਾਮ ਕਰਨਾ ਸੀ, ਇਹਨਾਂ ਤੋਂ 2.5 ਸਾਲਾਂ 'ਚ ਚਾਰ ਸਫੈਦਿਆਂ ਦਾ ਇੰਤਜ਼ਾਮ ਨਹੀਂ ਹੋਇਆ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਇਹ ਦਰਖਤ।